ਬੀਬੀ ਕੀ ਨਾਮ ਮਤੇ ਕਿੜਮ ਨਾਲ ਲੱਗਦਾ ਮੇਰਾ ਨਾਮ ਸੁਨੀਲ ਕੁਮਾਰ ਗੁਪਤਾ ਜੀ ਪਿਤਾ ਦਾ ਨਾਮ ਹੈਗਾ ਸ਼੍ਰੀ ਨੱਥੂ ਨਾ ਗੁਪਤਾ ਕਿਹੜਾ ਏਰੀਆ ਹੈ ਇਹ ਮਾਲਟਨ ਫੇਸ 1 ਜੀ ਕੀ ਕਰੀ ਗੱਲ ਉਹ ਜੀ ਕੱਟਣਾ ਕੀ ਹੈ ਜੀ ਰਾਤੀ 12:30 ਵਜੇ ਸੁੱਤੇ ਆਂ ਜੀ ਸਵੇਰੇ 2:00 ਵਜੇ ਮੇਰੇ ਮਦਰ ਉੱਠੇ ਆ ਮਮਾ ਕਹਿੰਦੇ ਵੀ ਸ਼ਾਇਦ ਲਾਈਟ ਜਗ ਰਹੀ ਆ ਕਿਤੇ ਮੈਂ ਜਗਾਈ ਹੋਗੀ ਫਿਰ ਫੇਰ ਸੋ ਗਏ ਉਹ 3:00 ਵਜੇ ਮੈਂ ਉੱਠਾ ਜਦੋਂ ਦੇਖਿਆ ਵੀ ਕਮਰਿਆਂ ਦੀ ਲਾਈਟਾਂ ਜਗੀਆਂ ਹੋਈਆਂ ਮੈਂ ਭੱਜ ਕੇ ਮੰਮੀ ਨੂੰ ਠਾਇਆ ਮਮਾ ਉੱਠ ਕੇ ਭੱਜ ਕੇ ਬਾਹਰ ਨੂੰ ਆਏ ਉਹ ਕਹਿੰਦੇ ਵੀ ਮੈਂ ਤਾਂ ਲੱਗਦਾ ਵੀ ਪਰਸ ਮੇਰਾ ਫਿਰ ਅਸੀਂ ਪੀਸੀਆਰ ਨੂੰ ਬੁਲਾ ਲਿਆ ਉਹਨਾਂ ਨੇ ਵੀ ਚੈੱਕ ਕੀਤਾ ਪਰਸ ਨਹੀਂ ਮਿਲਿਆ ਸਾਨੂੰ ਪਰਸ 'ਚ ਕਾਫੀ ਕੁਛ ਸੀਗਾ ਜੀ ਐਕਚੁਅਲੀ ਮੇਰੀ ਭਾਂਜੀ ਦਾ ਵਿਆਹ ਹੋਣੀ ਹੋ ਕੇ ਕਿਹਾ ਤਾਂ 골ਡ ਸੀਗਾ 22 24 ਟੋਲੇ 골ਡ ਸੀਗਾ 50000 ਰੁਪਏ ਕਹਿ ਸੀ ਕਿਉਂਕਿ ਮੇਰੇ ਘਰ ਕੰਮ ਚੱਲ ਰਿਹਾ ਮਿਸਤਰੀਆਂ ਨੂੰ ਪੈਸੇ ਦੇਣੇ ਸੀਗੇ ਤੇ ਇੱਕ ਸਮਾਨ ਲੈਣਾ ਸੀ ਤਾਂ ਕਰਕੇ ਮੈਂ ਪੈਸੇ ਕਢਾ ਕੇ ਲਿਆਇਆ ਸੀ 3:00 ਵਜੇ ਦੀ ਟਕਨਾ ਇਹ ਮੇਰੇ ਹਿਸਾਬ ਨਾਲ ਜੀ 12:30 ਤੋਂ ਲੈ ਕੇ ਜੀ 2 ਵਜੇ ਦੇ ਵਿੱਚ ਵਿੱਚ ਘਟਨਾ ਹੋਈ। ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ? ਮੰਮੀ ਨੇ ਮੇਰੇ ਨੇ 2 ਵਜੇ ਦੇਖਿਆ ਸੀ ਵੀ ਲਾਈਟ ਜਾ ਰਹੀ ਹੈ। 3 ਵਜੇ ਮੈਂ ਉੱਠ ਕੇ ਬਾਥਰੂਮ ਕੀਤਾ। ਤਾਂ ਮੈਨੂੰ ਤਾਂ ਕਨਫਰਮ ਹੀ ਹੋ ਗਿਆ ਵੀ ਲਾਈਟਾਂ ਚੱੱਕ ਕੇ ਮੇਰੀਆਂ। ਸ਼ੱਕ ਜਾਂਦਾ ਵੀ ਕੋਈ। ਸ਼ੱਕ ਐ ਵੀ ਕੱਲ ਕੁਵਾੜੀ ਆਏ ਸੀ ਜੀ ਮੇਰੇ ਕੋਲ ਸਮਾਨ ਸਮੂਹ ਲੈ ਕੇ ਗਿਆ ਲੋਹੇ ਦਾ। ਪੰਜ-ਛੇ ਮੁੰਡੇ ਆਏ ਸੀਗੇ। ਉਹਨਾਂ ਤੇ ਮੈਨੂੰ ਜ਼ਿਆਦਾ ਸ਼ੱਕ ਆ ਕਿਉਂਕਿ ਮੇਰੇ ਘਰੇ ਸਾਲ ਹੋ ਗਿਆ ਕੰਮ ਚੱਲਦੇ ਨੂੰ। ਐਦਾਂ ਦੀ ਕੋਈ ਘਟਨਾ ਹੋਈ ਨਹੀਂ। ਕੋਈ ਸੀਸੀਟੀਵੀ ਕਵਰੇਜ ਆਪਣੇ ਕੈਮਰੇ ਨਹੀਂ ਜੀ। ਹੁਣ ਪੁਲਿਸ ਆਸ-ਪਾਸ ਦੇਖ ਰਹੀ ਐ ਸੀ ਹਾਂਜੀ ਹਾਂ ਪੁਲਿਸ ਵਾਲੇ ਆਏ ਆ ਜੀ ਸਵੇਰੇ ਵੀ ਆਈ ਸੀ ਪੀਸੀਆਰ ਵਾਲੇ ਦੋ ਹੋਣਾ ਆਏ ਆ ਜੀ ਇੱਕ ਤਾਂ ਮੇਰੇ ਕੋਲ Pritam Singh ਆਏ ਆ ਉਹ ਦੇਖ ਰਹੇ ਆ ਕੈਮਰੇ ਰਾਸੇ-ਪਾਸੇ ਦੇਖਦੇ ਕਿੰਨਾ ਕੋਲੇ ਹੈਗੇ ਉਹਨਾਂ ਕੋਲ ਦੇਖਦੇ ਆ ਜੀ ਮੇਰਾ ਨਾਮ ਇੰਸਪੈਕਟਰ ਹਰਜੂ ਸਿੰਘ ਐ ਮੁੱਖ ਅਫਸਰ ਥਾਣਾ ਅਸਵਲਾਈਨ ਬਠਿੰਡਾ ਇੱਕ ਮੋੜ ਤੋਂ ਮੇਰੇ ਕਿਚੋੜੀ ਹੋ ਗਿਆ ਹਾਂਜੀ ਇਹ ਸਾਨੂੰ ਇੱਕ ਕੰਪਲੇਂਟ ਆਈ ਸੀ ਅੱਜ ਸਵੇਰ ਐਲ.ਆਈ.ਜੇ. ਕੁਆਟਰ ਅਵਕਾਸ ਕੁਮਾਰ ਜੀ ਵੱਲੋਂ ਵੀ ਸਾਡੇ ਘਰ ਵਿੱਚ ਚੋਰੀ ਹੋਈ ਹੈ। ਮੌਕੇ ਤੇ ਸਾਡੇ ਡਿਊਟੀ ਅਫਸਰ ਤੇ ਪੀ.ਸੀ.ਆਰ ਪਾਰਟੀ ਵੱਲੋਂ ਜਿਹੜਾ ਜਾ ਕੇ ਮੌਕਾ ਦੇਖਿਆ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਜਿਹੜਾ ਕੁਝ ਸੋਨੇ ਦੇ ਗਹਿਣੇ ਤੇ ਕੁਝ ਕੈਸ਼ ਜਿਹੜਾ ਚੋਰੀ ਹੋਇਆ। ਜਿਸ ਤੇ ਜਿਹੜਾ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਜਿਹੜਾ ਪਹੁੰਚ ਕੇ ਜਿਹੜੀ ਹੈ ਕਿ ਸਾਰੀ ਸ਼ਾਨਬੀਲ ਕਰ ਰਹੀ ਹੈ ਤੇ ਉਹਦੇ ਅਸੀਂ ਜਿਹੜਾ ਸਟੇਟਮੈਂਟ ਜਿਹੜੀ ਹੈ ਉਹਨਾਂ ਦੀ ਰਿਕਾਰਡ ਕਰਕੇ ਤੇ ਐਫਆਈਆਰ ਰਜਿਸਟਰ ਕਰ ਰਹੇ ਆ ਤੇ ਜਿਹੜੀਆਂ ਸਾਡੀਆਂ ਟੀਮਾਂ ਇਹਦੇ ਜਿਹੜੀਆਂ ਸੀਸੀਟੀਵੀ ਤੇ ਕੰਮ ਕਰ ਰਹੀਆਂ ਕੋ ਕਬਾੜੀਆਂ ਦੀ ਗੱਲ ਕਰਦੇ ਸੀ ਕਿ ਕਬਾੜੀ ਆਈ ਸੀ ਉਹਨਾਂ ਨੇ ਸ਼ੰਕਾ ਕੀਤੀ ਹਾਂਜੀ ਇਹ ਕਹਿੰਦੇ ਸੀ ਕਿਉਂਕਿ ਇਹ ਕੰਮ ਇਹਨਾਂ ਦੇ ਘਰੇ ਕੰਸਟਰਕਸ਼ਨ ਦਾ ਇਹਨਾਂ ਨੇ ਰੈਨੋਵੇਸ਼ਨ ਦਾ ਕੰਮ ਚਲਾਇਆ ਹੋਇਆ ਤੇ ਕੱਲ ਇਹਨਾਂ ਨੇ ਕੋਈ ਕਬਾੜ ਦਾ ਜਿਹੜਾ ਸਮਾਨ ਚੁਕਾਇਆ ਸੀ ਬੰਦਿਆਂ ਨੂੰ ਕੋਈ ਪਿਕਅਪ ਤੇ ਆਏ ਸੀ ਅਸੀਂ ਸਾਰੇ ਐਂਗਲਾਂ ਤੇ ਜਿਹੜਾ ਜੋ ਵੀ ਇਨਫੋਰਮੇਸ਼ਨ ਸਾਨੂੰ ਆਸੇ ਪਾਸੇੋਂ ਇੰਟੈਲੀਜੈਂਸ ਤੋਂ ਤੇ ਸੀਸੀਟੀਵੀ ਫੁਟੇਜ ਤੋਂ ਕਲੈਕਟ ਹੋ ਰਹੀ ਹੈ ਉਹ ਤੇ ਵਰਕ ਕਰਕੇ ਅਸੀਂ ਜਲਦੀ ਇਹਨੂੰ ਟ੍ਰੇਸ ਕਰ ਲਵਾਂਗੇ ਕਿੰਨਾ ਸੋਨਾ ਸੀ ਜਾਂ ਪੈਸੇ ਕੈਸ਼ ਕਿੰਨਾ ਸੀ ਉਹ ਹਜੇ ਜਿਹੜਾ ਚੈੱਕ ਕਰਕੇ ਪ੍ਰੋਪਰ ਦੱਸ ਰਿਹਾ ਵੀ ਜਿਹੜਾ ਸਾਡਾ ਕਿੰਨਾ ਸੀਗਾ ਕੈਸ਼ ਕਰੀਬ ਕਹਿ ਰਿਹਾ ਵੀ 30-40 ਹਜ਼ਾਰ ਰੁਪਏ ਸੀ